ਪੋਰਟਲ ਖੋਲ੍ਹਣ ਦੀ ਮੰਗ ਨੂੰ ਲੈ ਕੇ ਅੱਜ ਬੇਰੁਜ਼ਗਾਰ ਪੀਟੀਆਈ ਅਧਿਆਪਕਾਂ ਵੱਲੋਂ ਸੂਬੇ ਦੇ ਵੱਖ-ਵੱਖ ਸ਼ਹਿਰਾਂ ਵਿੱਚ ਟੈਂਕੀਆਂ 'ਤੇ ਚੜ੍ਹ ਕੇ ਪ੍ਰਦਰਸ਼ਨ ਕੀਤੇ ਗਏ। ਇਸ ਦੌਰਾਨ ਪੀਟੀਆਈ ਅਧਿਆਪਕਾਂ ਵੱਲੋਂ ਬਠਿੰਡਾ ਦੇ ਮਾਡਲ ਟਾਊਨ ਸਥਿਤ ਪਾਣੀ ਦੀ ਟੈਂਕੀ 'ਤੇ ਚੜ੍ਹ ਕੇ ਵੀ ਰੋਸ ਜਤਾਇਆ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਉਹ ਦੋ ਹਜ਼ਾਰ ਬੈਚ ਦੇ ਪੀਟੀਆਈ ਬੇਰੁਜ਼ਗਾਰ ਅਧਿਆਪਕ ਹਨ, ਅਜੇ ਤੱਕ ਉਹਨਾਂ ਨੂੰ ਕਿਸੇ ਵੀ ਸਕੂਲ ਵਿੱਚ ਨਿਯੁਕਤ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਕਈ ਅਧਿਆਪਕਾਂ ਦੀ ਉਮਰ ਵੀ ਲੰਘ ਚੁੱਕੀ ਹੈ ਅਤੇ ਉਹ ਬੇ ਬੇਰੁਜ਼ਗਾਰ ਹੋ ਚੁੱਕੇ ਹਨ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਤੁਰੰਤ ਪੋਰਟਲ ਖੋਲ੍ਹੇ ਜਾਣ ਅਤੇ ਉਹਨਾਂ ਨੂੰ ਸਕੂਲਾਂ ਵਿੱਚ ਤਾਇਨਾਤ ਕੀਤਾ ਜਾਵੇ ਤਾਂ ਜੋ ਆਪਣੀ ਰੋਜੀ ਰੋਟੀ ਕਮਾ ਸਕਣ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਉਹਨਾਂ ਨੂੰ ਸਰਕਾਰ ਨਾਲ ਮੀਟਿੰਗ ਕਰਨ ਦਾ ਭਰੋਸਾ ਦਿਵਾਇਆ ਗਿਆ।
ਅਮਰੀਕ ਨੂੰ ਖਾਈ ਜਾਂਦਾ ਸੀ, ਉਹ ਇੱਥੇ ਹੀ ਖੜਾ। ਆਹੋ ਮੈਂ।
ਵੀਰ ਜੀ, ਕੀ ਨਾਮ ਹੈ ਤੇ ਕੀ ਮਸਲਾ ਹੈਗਾ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਤੇ ਇਹ ਜਿਹੜਾ ਮਸਲਾ ਹੈਗਾ, ਇਹ ਪੀਟੀਆਈ ਪੋਸਟਾਂ ਦਾ ਜਿਹੜਾ ਦੋ ਹਜ਼ਾਰ ਦਾ ਪੋਰਟਲ ਔਨ ਕਰਵਾਉਣ ਦਾ ਗਾ। ਜਿਹੜਾ ਪੋਰਟਲ ਆ, ਇਹ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਸਾਨੂੰ ਸਰਕਾਰ ਨੇ ਨੋਟਿਸ ਦਿੱਤਾ ਸੀ ਵੀ ਇਹ ਜਿਹੜੀ ਪੀਟੀਆਈ ਦੀ ਭਰਤੀ ਆ, ਅਸੀਂ ਇਹ ਪ੍ਰਕਿਰਿਆ ਪੂਰੀ ਕਰਾਂਗੇ। ਪਹਿਲਾਂ ਕਾਂਗਰਸ ਸਰਕਾਰ ਚਲੀ ਗਈ ਆ, ਉਸ ਤੋਂ ਬਾਅਦ ਹੁਣ ਤਿੰਨ ਸਾਲ ਹੋ ਗਏ ਜਿਹੜੇ ਆਪਣੀ ਆਮ ਆਦਮੀ ਪਾਰਟੀ ਦੇ ਆ, ਉਹ ਲਗਭਗ ਗੁਜ਼ਰ ਚੁੱਕੇ ਆ, ਹਨਾ। ਪਰ ਜਿਹੜਾ ਪੀਟੀਆਈ ਦਾ ਉਹਦਾ ਪੋਰਟਲ ਔਨ ਹਜੇ ਤੱਕ ਨਹੀਂ ਕੀਤਾ ਗਿਆ। ਤੇ ਸਾਡੀ ਜਿਹੜੀ ਮੰਗ ਆ, ਉਹ ਮੇਨ ਇਹੀ ਆ ਵੀ ਸਾਡਾ ਜਿਹੜਾ ਪੀਟੀਆਈ ਦਾ ਪੋਰਟਲ ਔਨ ਆ, ਉਹ ਜਲਦੀ ਹੋ ਜਾਣ, ਕਿਉਂਕਿ ਮੈਂ ਓਵਰੇਜ ਹੋ ਗਿਆ, ਮੇਰੇ ਨਾਲ ਦੇ ਜਿਹੜੇ ਹੋਰ ਦੋਸਤ ਆ ਉਹ ਓਵਰੇਜ ਨਾ ਹੋਣ, ਤਾਂ ਕਿ ਉਹਨਾਂ ਨੂੰ ਰੁਜ਼ਗਾਰ ਮਿਲ ਜੇ। ਮੇਰੇ ਤੇ ਤਾਂ ਇੱਕ ਤਰ੍ਹਾਂ ਦਾ ਬੇਰੁਜ਼ਗਾਰੀ ਦਾ ਬੇਧੱਬਾ ਲੱਗ ਹੀ ਗਿਆ, ਹਨਾ, ਪਰ ਮੇਰੇ ਨਾਲ ਦੇ ਜਿਹੜੇ ਹੋਰ ਸਾਥੀ ਨੇ ਉਹਨਾਂ ਤੇ ਕੋਈ ਬੇਰੁਜ਼ਗਾਰੀ ਦਾ ਇਹ ਧੱਬਾ ਨਾ ਲੱਗੇ। ਇਸੇ ਕਰਕੇ ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ ਤੇ ਸਿੱਖਿਆ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਵੀ ਤੁਸੀਂ ਜਲਦੀ ਤੋਂ ਜਲਦੀ ਇਹ ਪੋਰਟਲ ਨੂੰ ਔਨ ਕਰੋ, ਤਾਂ ਕਿ ਮੇਰੇ ਵਰਗਾ ਕੋਈ ਹੋਰ ਬੇਰੁਜ਼ਗਾਰ ਨਾ ਬਚੇ।
ਅਹ ਤੁਹਾਡੇ ਜਿਹੜੇ ਹੋਰ ਵੀ ਸਾਥੀ ਹੈਗੇ, ਹੋਰ ਵੀ ਜਗ੍ਹਾ ਤੇ ਵੱਖ-ਵੱਖ ਬੈਠੇ ਹੈਗੇ?
ਹਾਂਜੀ ਹਾਂਜੀ, ਕਾਫੀ ਜਗ੍ਹਾ ਨੇ, ਘੱਟ- ਘੱਟੋ ਘੱਟ ਛੇ ਸੱਤ ਜਗ੍ਹਾ ਨੇ। ਫਿਰੋਜ਼ਪੁਰ ਵੀ ਆ ਸਾਡੇ ਸਾਥੀ ਆ ਜਿਹੜੇ, ਮਾਨਸਾ ਵੀ ਪ੍ਰਦਰਸ਼ਨ ਕਰਿਆ ਤੇ ਲੁਧਿਆਣਾ ਵੀ ਆ ਤੇ ਸੰਗਰੂਰ ਵੀ ਆ।
ਤੇ ਟੈਂਕੀ ਤੇ ਚੜਨ ਦਾ ਜਿਹੜਾ ਕਿਉਂ ਚੁਣਿਆ ਵੀ ਤੁਸੀਂ ਟੈਂਕੀ ਤੇ ਚੜ੍ਹ ਕੇ?
ਕਿਉਂਕਿ ਜੀ ਉਹ ਪ੍ਰਸ਼ਾਸਨ ਵੱਲੋਂ ਕੋਈ ਜ਼ਿਆਦਾ ਸਾਡੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਜਿਹੜੀ ਅਸੀਂ ਆਪਣੀ ਮੰਗ ਆ ਗਈ, ਉਹ ਸਾ- ਸਾਰਿਆਂ ਦੇ ਅੱਗੇ ਲਿਆਉਣ ਲਈ ਸਾਨੂੰ ਟੈਂਕੀ ਦਾ ਯੂਜ਼ ਕਰਨੀ ਪਈ ਆ ਵੀ ਟੈਂਕੀ ਤੇ ਚੜ੍ਹ ਕੇ।
ਅਹ ਕਿੰਨਾ ਚਿਰ ਜਿਹੜਾ ਬੈਠਾ ਰਹਿਣਗੇ ਬਲੱਡ ਜਿੰਨਾ ਚਿਰ?
ਜਿੰਨਾ ਚਿਰ ਸਾਨੂੰ ਕੋਈ ਪ੍ਰਸ਼ਾਸਨ ਨਹੀਂ ਮਿਲਦਾ ਵੀ ਤੁਹਾਡੇ ਪੋਰਟਲ ਆਉਣ ਦੀ ਜਾਂ ਕੋਈ ਅੱਗੇ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੁੰਦੀ, ਓਨਾ ਚਿਰ ਸਾਡਾ ਜਿਹੜਾ ਲਗਭਗ ਤੈਅ ਹੈਗਾ ਵੀ ਅਸੀਂ ਟੈਂਕੀ ਦੇ ਉੱਪਰ ਰਹਾਂਗੇ।